ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਜਿਹੜਾ ਵਿਸ਼ੇਸ਼ ਇਜਲਾਸ ਆ, ਉਹ ਖਤਮ ਕਰ ਦਿੱਤਾ ਗਿਆ ਹੈ। ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਸਿਰਫ ਤੇ ਸਿਰਫ ਇੱਕ ਦਿਨ ਦਾ, ਤੇ ਉਸ ਦੇ ਵਿੱਚ ਕੀ ਕੁਝ ਹੋਇਆ, ਬਹੁਤ ਰੌਲਾ ਪੈਂਦਾ ਆ, ਬੀਜੇਪੀ ਨੂੰ ਘੇਰਿਆ ਜਾਂਦਾ। ਮਨਰੇਗਾ ਨੂੰ ਮੱਦੇਨਜ਼ਰ ਉਹਨੂੰ ਮੁੱਖ ਰੱਖ ਕੇ ਕੀਤਾ ਗਿਆ ਸੀ ਕਿ ਕੇਂਦਰ ਦੀ ਸਰਕਾਰ ਧੱਕਾ ਕਰ ਰਹੀ ਆ। ਉਸੇ ਦੇ ਬਾਰੇ ਵਿੱਚ ਤੁਹਾਡੇ ਲਈ ਇਹ ਖਬਰ ਬਣਾਈ ਹੈ, ਪੂਰੇ ਧਿਆਨ ਦੇ ਨਾਲ ਸੁਣਿਓ ਤੇ ਵੀਡੀਓ ਦੇ ਐਂਡ ਤੱਕ ਬਣਿਓ ਕਿ ਅਸਲ ਦੇ ਵਿੱਚ ਪੰਜਾਬ ਸਰਕਾਰ ਇਹ ਸਪੈਸ਼ਲ ਸੈਸ਼ਨ ਕਿਉਂ ਬੁਲਾਉਂਦੀ ਆ, ਉਹਦੇ ਬੁਲਾਉਣ ਦੇ ਪਿੱਛੇ ਦਾ ਕਾਰਨ ਕੀ ਆ, ਤੇ ਹੁਣ ਤੱਕ ਪੰਜਾਬ ਸਰਕਾਰ ਨੇ ਪਿਛਲੇ ਚਾਰ ਕੁ ਸਾਲਾਂ ਦੇ ਵਿੱਚ ਕਿੰਨੇ ਕੁ ਸਪੈਸ਼ਲ ਜਿਹੜੇ ਸੈਸ਼ਨ ਜਾਂ ਵਿਧਾਨ ਸਭਾ ਦੇ ਬੁਲਾਏ ਆ, ਤੇ ਉਹਨਾਂ ਦੇ ਵਿੱਚ ਸਰਕਾਰ ਦੀ ਅਸਲ ਮਨਸ਼ਾ ਅਸਲ ਦੇ ਵਿੱਚ ਹੁੰਦੀ ਕੀ ਆ, ਉਹਦੇ ਬਾਰੇ ਵਿੱਚ ਤੁਹਾਨੂੰ ਦੱਸਾਂਗੇ। ਕਿ ਹੁਣ ਸ਼ੁਰੂਆਤ ਕਰਦੇ ਹਾਂ ਖਬਰ ਤੋਂ ਕਿ ਵਿਧਾਨ ਸਭਾ ਦਾ ਇੱਕ ਹੋਰ ਵਿਸ਼ੇਸ਼ ਇਜਲਾਸ ਹੈ ਜਿਹੜਾ ਉਹ ਕੱਲ ਖਤਮ ਹੋਇਆ ਆ। ਸਪੈਸ਼ਲ ਸੈਸ਼ਨ, ਇਹਨੂੰ ਸਪੈਸ਼ਲ ਕਿਹਾ ਇਸ ਕਰਕੇ ਜਾ ਰਿਹਾ ਆ ਕਿਉਂਕਿ ਸਵਾਲ ਵੱਡਾ ਆ ਕਿ ਇਸ ਸੈਸ਼ਨ ਦੇ ਰਾਹੀਂ ਹੁਣ ਤੱਕ ਪੰਜਾਬ ਨੂੰ ਹਾਸਲ ਕੀ ਹੋਇਆ। ਇਹ ਸ਼ਾਇਦ ਹੀ ਪਹਿਲੀ ਸਰਕਾਰ ਹੈ ਸੱਤਰ ਸਾਲ ਦੇ ਇਤਿਹਾਸ ਦੇ ਵਿੱਚ ਜਿਨੇ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਕੀਤੇ ਆ। ਕ੍ਰਾਂਤੀਆਂ ਤੇ ਚਲੋ ਇਸ ਸਰਕਾਰ ਦੇ ਵੱਲੋਂ ਚਲਾਈਆਂ ਗਈਆਂ ਸੀ, ਕਿਉਂਕਿ ਕ੍ਰਾਂਤੀਆਂ ਕਰਕੇ ਹੀ ਤੇ ਇਹ ਸਰਕਾਰ ਜਾਣੀ ਜਾਂਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਕ੍ਰਾਂਤੀਆਂ ਦੇ ਵਿੱਚ ਪਹਿਲੇ ਨੰਬਰ ਤੇ ਆ। ਕੋਈ ਵੀ ਗੱਲ ਹੋਵੇ, ਲਓ ਜੀ ਸਿੱਖਿਆ ਦੇ ਵਿੱਚ ਪੰਜਾਬ ਸਰਕਾਰ ਨੇ ਕ੍ਰਾਂਤੀ ਲਿਆਂਦੀ, ਪਿੱਛੇ ਜੀ ਪੋਸਟਰਾਂ ਦੇ ਵਿੱਚ ਕ੍ਰਾਂਤੀ ਲਿਆਉਣ ਦੀ ਗੱਲ ਚੱਲੀ, ਵੱਡੇ ਵੱਡੇ ਇਸ਼ਤਿਹਾਰਾਂ ਦੇ ਵਿੱਚ ਕ੍ਰਾਂਤੀਆਂ ਦੀ ਗੱਲ ਚੱਲੀ, ਬਹੁਤ ਕੁਝ ਇਸ ਸਰਕਾਰ ਦੇ ਵੱਲੋਂ ਕ੍ਰਾਂਤੀਆਂ ਦੇ ਰੂਪ ਦੇ ਵਿੱਚ ਕੀਤਾ ਗਿਆ। ਪਰ ਸਵਾਲ ਵੱਡਾ ਇਹ ਆ ਕਿ ਕਈ ਫੈਸਲੇ ਜਾਂ ਕਈ ਸਟੈਪ ਅਜਿਹੇ ਚੁੱਕੇ ਨੇ ਜੋ ਕਿ ਇਤਿਹਾਸ ਦੇ ਵਿੱਚ ਲਿਖੇ ਜਾਣੇ ਆ, ਤੇ ਅਜਿਹਾ ਹੀ ਇੱਕ ਫੈਸਲਾ ਆ ਵਿਸ਼ੇਸ਼ ਇਜਲਾਸ ਦਾ। ਕਈ ਵਾਰੀ ਉਹ ਵਿਸ਼ੇਸ਼ ਇਜਲਾਸ ਇੱਕ ਦਿਨ ਦਾ ਹੁੰਦਾ ਜਾਂ ਕਈ ਵਾਰੀ ਦੋ ਦਿਨ ਦਾ ਹੁੰਦਾ, ਤੇ ਪੰਜਾਬ ਸਰਕਾਰ ਖਰਚਾ ਕਰਕੇ ਉਹ ਸੱਦ ਲੈਂਦੀ ਆ। ਪਰ ਸਵਾਲ ਵੱਡਾ ਇਹ ਆ ਕਿ ਉਹਨਾਂ ਇਜਲਾਸਾਂ ਤੋਂ ਪੰਜਾਬ ਨੂੰ ਹੁਣ ਤੱਕ ਹਾਸਲ ਕੀ ਹੋਇਆ। ਸਭ ਤੋਂ ਵੱਡੀ ਗੱਲ ਵੀ ਇਹੀ ਆ ਤੇ ਸਵਾਲ ਵੀ ਇਹੀ ਆ ਕਿ ਇਹ ਜਿਹੜੇ ਵਿਸ਼ੇਸ਼ ਸੈਸ਼ਨ ਜਾਂ ਇਜਲਾਸ ਹੁੰਦੇ ਆ, ਇਸ 'ਚ ਪੰਜਾਬ ਨੇ ਹੁਣ ਤੱਕ ਕੀ ਖੱਟਿਆ, ਪੰਜਾਬ ਦੇ ਹਿੱਸੇ ਕੀ ਪਿਆ। ਇੰਨਾ ਖਰਚਾ ਕਰਨ ਦੇ ਬਾਵਜੂਦ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬੀਆਂ ਨੂੰ ਦਿੱਤਾ ਕੀ? ਦੱਸ ਦਈਏ ਕਿ ਬਹੁਤ ਵੱਡੇ ਸਵਾਲ ਨੇ ਕਿ ਇਸ ਦੇ ਨਾਲ ਪੰਜਾਬੀਆਂ ਨੂੰ ਹੁਣ ਤੱਕ ਮਿਲਿਆ ਕੀ। ਪੰਜਾਬ ਸਰਕਾਰ ਦੇ ਵੱਲੋਂ ਦਸ ਗਿਆਰਾਂ ਇਜਲਾਸ ਆ ਜਿਹੜੇ ਉਹ ਵਿਸ਼ੇਸ਼ ਕਹਿ ਕੇ ਸਰਕਾਰ ਪਹਿਲਾਂ ਹੀ ਬੁਲਾ ਚੁੱਕੀ ਆ। ਹਲੇ ਕਿ ਸਰਕਾਰ ਦੇ ਕੋਲ ਸਮਾਂ ਹਜੇ ਬਾਕੀ ਹੈ, ਦੇਖਣਾ ਇਹ ਵੀ ਹੋਵੇਗਾ ਕਿ ਇਸ ਸਮੇਂ ਦੇ ਵਿੱਚ ਇੱਕ ਦੋ ਹੋਰ ਵਿਸ਼ੇਸ਼ ਇਜਲਾਸ ਇਹ ਸਰਕਾਰ ਜ਼ਰੂਰ ਬੁਲਾਵੇਗੀ। ਜਿੱਥੋਂ ਤੱਕ ਲੱਗਦਾ ਆ ਕਿ ਸਰਕਾਰ ਵਿਸ਼ੇਸ਼ ਸੈਸ਼ਨ ਬਦਲਾਉਣ ਦੇ ਲਈ ਸਿਰਫ ਕੁਝ ਦਿਨ ਹੀ ਲਾਉਂਦੀ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਅਨਾਉਂਸ ਕਰ ਦਿੰਦੀ ਹੈ ਜੀ ਇਸ ਮੁੱਦੇ ਨੂੰ ਲੈ ਕੇ ਵਿਸ਼ੇਸ਼ ਇਜਲਾਸ ਕੀਤਾ ਜਾਏਗਾ, ਪਰ ਅਸਲ ਦੇ ਵਿੱਚ ਉੱਥੋਂ ਪੰਜਾਬੀਆਂ ਨੂੰ ਮਿਲਿਆ ਕੀ, ਉਸ ਦੇ ਬਾਰੇ ਵਿੱਚ ਦੱਸਾਂਗੇ। ਤੇ ਜਿਹੜੇ ਹੁਣ ਤੱਕ ਸਰਕਾਰ ਦੇ ਵੱਲੋਂ ਵਿਸ਼ੇਸ਼ ਸੈਸ਼ਨ ਵਿਧਾਨ ਸਭਾ ਦੇ ਵਿੱਚ ਕੀਤੇ ਗਏ ਨੇ, ਉਹਨਾਂ ਸਾਰਿਆਂ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਸ਼ੁਰੂਆਤ ਕਰ ਲੈਂਦੇ ਹਾਂ ਜਿਹੜਾ ਹੁਣ ਪਿਛਲੇ ਦਿਨੀ ਮਨਰੇਗਾ ਦਾ ਇੱਕ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਮਨਰੇਗਾ ਦਾ ਪਹਿਲਾਂ ਕੇਂਦਰ ਦੀ ਸਰਕਾਰ ਨੇ ਨਾਮ ਬਦਲ ਦਿੱਤਾ ਤੇ ਉਸ ਦਾ ਨਾਮ ਰੱਖ ਦਿੱਤਾ ਵੀ ਬੀ ਜੀ ਰਾਮ ਜੀ, ਤੇ ਉਸ ਦੇ ਵਿੱਚ ਜਿਹੜਾ ਇਸ ਦੇ ਖਰਚੇ ਨੂੰ ਲੈ ਕੇ, ਇਸ ਦਾ ਅਨੁਪਾਤ ਨੂੰ ਲੈ ਕੇ ਸੱਠ ਚਾਲੀ ਦਾ ਜਿਹੜਾ ਅਨੁਪਾਤ ਰੱਖਿਆ ਸੀ, ਉਸ ਦੇ ਵਿਰੋਧ ਕੀਤਾ ਸਰਕਾਰ ਨੇ, ਸੂਬਾ ਸਰਕਾਰਾਂ ਨੇ ਤੇ ਪੰਜਾਬ ਸਰਕਾਰ ਨੇ ਵੀ ਕੀਤਾ, ਤੇ ਵਿਧਾਨ ਸਭਾ ਦੇ ਵਿੱਚ ਇਹਦਾ ਵਿਰੋਧ ਕੀਤਾ ਗਿਆ। ਤਿੱਖੀ ਬਹਿਸ ਹੋਈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਤਰਕ ਦਿੱਤੇ, ਬੀਜੇਪੀ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਘੇਰਿਆ ਗਿਆ। ਬੀਜੇਪੀ ਦਾ ਸਿਰਫ ਇੱਕ ਇੱਕ ਤਾਂ ਐਮਐਲਏ ਸੀ ਜਿਹਨਾਂ ਦੇ ਵਿੱਚ ਅਸ਼ਵਨੀ ਸ਼ਰਮਾ ਆ, ਜਿਹੜਾ ਕਿ ਸੂਬਾ ਸਰਕਾਰ ਨੂੰ ਘੇਰਦਾ ਦਿਖਾਈ ਦਿੱਤਾ। ਬਾਕੀਆਂ ਨੇ ਵੀ ਚਲੋ ਸਾਥ ਦਿੱਤਾ, ਪਰ ਕਿਤੇ ਨਾ ਕਿਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ ਦੇ ਨਿਸ਼ਾਨੇ ਤੇ ਬੀਜੇਪੀ ਜ਼ਰੂਰ ਰਹੀ, ਬੀਜੇਪੀ ਨੂੰ ਵਿਰੋਧ ਸਹਿਣਾ ਪਿਆ।
ਹੁਣ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਇਜਲਾਸ ਹੈ ਜਿਹੜਾ ਉਹ ਖਤਮ ਹੋ ਚੁੱਕਿਆ ਆ ਤੇ ਹੁਣ ਉਸ ਦੇ ਵਿੱਚੋਂ ਪੰਜਾਬ ਨੂੰ ਕੀ ਕੁਝ ਮਿਲਿਆ ਉਸ ਦੇ ਬਾਰੇ ਵਿੱਚ ਤੁਹਾਨੂੰ ਦੱਸਦੇ ਹਾਂ। ਪਰ ਸਵਾਲ ਫਿਰ ਉਹੀ ਵੱਡਾ ਆ ਜੋ ਪੰਜਾਬੀਆਂ ਨੂੰ ਸਮਝਣਾ ਚਾਹੀਦਾ ਆ ਤੇ ਸਰਕਾਰਾਂ ਨੂੰ ਪੁੱਛਣਾ ਵੀ ਚਾਹੀਦਾ ਆ ਕਿ ਤੁਸੀਂ ਮਜ਼ਦੂਰਾਂ ਦੇ ਨਾਂ ਤੇ ਮਨਰੇਗਾ ਦੇ ਵਿੱਚ ਹੋਈ ਸੋਧ ਨੂੰ ਜਿਹੜੀ ਕਿ ਕੇਂਦਰ ਨੇ ਕੀਤੀ ਆ, ਉਹਦੇ ਬਾਰੇ ਵਿੱਚ ਤੁਸੀਂ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਰੱਖਿਆ ਤੇ ਉਹਦੇ ਵਿੱਚ ਤੁਹਾਡੇ ਐਮਐਲਏ, ਤੁਹਾਡੇ ਵਿਧਾਇਕ ਉਹ ਚੀਜ਼ਾਂ ਜਿਹੜੀਆਂ ਹੱਥਾਂ ਦੇ ਵਿੱਚ ਆ ਸਕਦੀਆਂ ਸੀ, ਆਪਣੇ ਹੱਥਾਂ ਦੇ ਵਿੱਚ ਚੱਕ ਕੇ ਲਿਜਾ ਸਕਦੇ ਸੀ। ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਵੱਲੋਂ ਐਮਐਲਏ ਦੇ ਵੱਲੋਂ ਸਿਰ ਦੇ ਉੱਤੇ ਪੰਡ ਦੇ ਰੂਪ ਦੇ ਵਿੱਚ ਮਜ਼ਦੂਰਾਂ ਵੱਲੋਂ ਦਸਤਖਤ ਕੀਤੇ ਹੋਏ ਉਹ ਸਾਰੇ ਕਾਗਜ਼ ਪੱਤਰ ਲੈ ਕੇ, ਹਾਲਾਂਕਿ ਅਸੀਂ ਉਹਨੂੰ ਕਹਾਂਗੇ ਕਿ ਉਹ ਪਖੰਡ ਸੀ, ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਵਿੱਚ ਆਉਣ ਦਾ ਇੱਕ ਤਰੀਕਾ ਸੀ ਕਿ ਭਾਈ ਅਸੀਂ ਇੰਨੇ ਮਜ਼ਦੂਰਾਂ ਤੋਂ ਸਾਈਨ ਕਰਵਾ ਕੇ ਲਿਆਏ ਆ। ਹਾਲਾਂਕਿ ਇਹ ਸਰਕਾਰ ਹੀ ਖੁਦ ਉਸੇ ਪੋਲੀਟੀਕਲੀ ਸਟੰਟਾਂ ਦੇ ਆਧਾਰ ਤੇ ਬਣੀ ਆ ਤੇ ਉਸੇ ਸਟੰਟਾਂ ਦੇ ਤਹਿਤ ਹੀ ਕੱਲ ਇੱਕ ਐਮਐਲਏ ਦੇ ਵੱਲੋਂ ਉਸ ਕਾਗਜ਼ਾਂ ਦੀ ਪੰਡ ਨੂੰ ਸਿਰ ਤੇ ਚੱਕਿਆ ਗਿਆ ਤੇ ਸ਼ੋਅ ਕੀਤਾ ਗਿਆ ਕਿ ਜਿਹੜੀ ਸਕ੍ਰਿਪਟ ਆ ਉਹ ਪੂਰੀ ਤਰ੍ਹਾਂ ਬਣ ਕੇ ਆਈ ਆ, ਅਸੀਂ ਜੋ ਕੁਝ ਕਰ ਰਹੇ ਆ ਉਹ ਸਾਡੇ ਜਿਹੜੇ ਮੇਨ ਲੀਡਰ ਨੇ ਉਹਨਾਂ ਦੇ ਵੱਲੋਂ ਤੈਅ ਕੀਤਾ ਗਿਆ। ਅਸੀਂ ਖਬਰਾਂ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦਿਖਾਉਣਾ ਚਾਹੁੰਦੇ ਆ ਕਿ ਦੇਖੋ ਜੀ ਅਸੀਂ ਵਿਰੋਧ ਕਰ ਰਹੇ ਆ, ਪਰ ਇਹ ਸਰਕਾਰ ਦੇ ਲਈ ਵੀ ਸਵਾਲ ਇਹ ਹੈ ਕਿ ਉਦੋਂ ਇਹ ਸਰਕਾਰਾਂ ਕਿੱਥੇ ਸੀ? ਸੂਬਾ ਸਰਕਾਰ ਆਮ ਆਦਮੀ ਪਾਰਟੀ ਉਦੋਂ ਕਿੱਥੇ ਸੀ ਜਦੋਂ ਇਸ ਕਾਨੂੰਨ ਨੂੰ ਪਾਸ ਕੀਤਾ ਗਿਆ ਸੀ? ਇਹਨਾਂ ਕਾਨੂੰਨਾਂ ਦੇ ਖਿਲਾਫ ਹੁਣ ਤੁਸੀਂ ਵਿਧਾਨ ਸਭਾ ਦੇ ਵਿੱਚ ਮਤਾ ਪਾ ਦੋਗੇ, ਉਹਦਾ ਵਿਰੋਧ ਕਰ ਦੋਗੇ, ਤੇ ਕੀ ਤੁਹਾਡੇ ਮਤੇ ਪਾਉਣ ਦੇ ਨਾਲ ਉਹ ਬਣੇ ਹੋਏ ਕਾਨੂੰਨ ਜਿਹੜੇ ਕੇਂਦਰ ਦੀ ਬੀਜੇਪੀ ਸਰਕਾਰ ਨੇ ਬਣਾਏ ਆ ਕਿ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣਗੇ? ਬਾਕੀ ਸਟੇਟਾਂ ਦੇ ਵਿੱਚ ਲਾਗੂ ਹੋ ਜਾਣਗੇ? ਕੀ ਉਹ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਨਹੀਂ ਚੱਲਣਗੇ, ਜਾਂ ਫਿਰ ਕੋਸ਼ਿਸ਼ ਸਰਕਾਰ ਦੀ ਕੁਝ ਹੋਰ ਸੈੱਟ ਕਰਨ ਦੀ ਹੈ? ਪਰ ਸਰਕਾਰ ਹੁਣ ਉਸ ਦੇ ਵਿੱਚ ਪੂਰੀ ਤਰ੍ਹਾਂ ਘਿਰ ਚੁੱਕੀ ਆ ਤੇ ਹੁਣ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੈ ਕੇ ਵਿਰੋਧ ਸਰਕਾਰ ਨੇ ਕਰਨਾ ਸੀ ਤੇ ਉਹਨਾਂ ਨੇ ਸੱਦ ਲਿਆ ਵਿਸ਼ੇਸ਼ ਇਜਲਾਸ। ਪਰ ਇਸ ਇਜਲਾਸ ਦੇ ਵਿੱਚ ਹੁਣ ਸਰਕਾਰ ਲੋਕਾਂ ਨੂੰ ਦਿਖਾਉਣਾ ਕੀ ਚਾਹੁੰਦੀ ਹੈ, ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਕਿਸ ਐਂਗਲ ਤੋਂ ਇਹ ਵਿਧਾਨ ਸਭਾ ਦਾ ਸੈਸ਼ਨ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ, ਉਹ ਤੁਹਾਡੇ ਸਾਹਮਣੇ ਆ। ਪਰ ਇੱਕ ਬਹੁਤ ਵੱਡਾ ਸਵਾਲ ਕਿ ਜਦੋਂ ਤੁਹਾਡੇ ਕੋਲ ਦਸ ਮੈਂਬਰ ਪਾਰਲੀਮੈਂਟ ਹੋਣ, ਜਿਹੜੇ ਉਦੋਂ ਕਾਨੂੰਨ ਜਦੋਂ ਬਣਿਆ ਸੀ ਉਦੋਂ ਵਿਰੋਧ ਕਿਉਂ ਨਹੀਂ ਕਰ ਸਕੇ? ਤੁਹਾਡੇ ਕੋਲ ਸੱਤ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ ਆ ਤੇ ਤਿੰਨ ਲੋਕ ਸਭਾ ਦੇ ਮੈਂਬਰ ਆ, ਉਦੋਂ ਉਹ ਕਿੱਥੇ ਬੈਠੇ ਹੋਏ ਸੀ? ਉਦੋਂ ਉਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ? ਅੱਜ ਤੁਸੀਂ ਵਿਰੋਧ ਕਰਦੇ ਹੋ, ਪਰ ਇਸ ਵਿਰੋਧ ਦਾ ਫਾਇਦਾ ਅਸਲ ਦੇ ਵਿੱਚ ਹੋਣਾ ਉਦੋਂ ਹੈ ਜਦੋਂ ਇਹ ਮਨਰੇਗਾ ਦੀ ਸੋਧ ਵਾਲੇ ਕਾਨੂੰਨ ਪੰਜਾਬ 'ਚ ਲਾਗੂ ਨਾ ਹੋਏ। ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਹੋ ਗਏ ਤਾਂ ਪੰਜਾਬ ਤਾਂ ਫਿਰ ਲਾਗੂ ਕਰਨਾ ਹੀ ਪੈਣਾ ਪੰਜਾਬ ਨੂੰ ਵੀ। ਔਰ ਇਸੇ ਦੇ ਨਾਲ ਇੱਕ ਮਾਮਲਾ ਹੋਰ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ ਦਸ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਦਾ ਜਿਹੜਾ ਘਪਲਾ ਹੋਇਆ ਆ, ਉਸ ਦੇ ਬਾਰੇ ਵੀ ਕਾਫੀ ਕੁਝ ਕਿਹਾ ਜਾ ਰਿਹਾ ਆ। ਪਰ ਆਪਾਂ ਫਿਰ ਵਾਪਸ ਉਸੇ ਦੇ ਉੱਤੇ ਆ ਜਾਂਦੇ ਆ ਜਿਹੜਾ ਸਾਡਾ ਮੇਨ ਆ ਕਿ ਅਸਲ ਦੇ ਵਿੱਚ ਪੰਜਾਬ ਨੂੰ ਮਿਲਿਆ ਕੀ। ਬਹੁਤ ਧਿਆਨ ਨਾਲ ਸੁਣਿਓ ਪੰਜਾਬੀਓ ਇਸ ਖਬਰ ਨੂੰ, ਕਿਉਂਕਿ ਵਿਸ਼ੇਸ਼ ਇਜਲਾਸ ਤੇ ਸੱਦ ਲਏ ਜਾਂਦੇ ਆ, ਪਰ ਉਸ ਸੱਦਣ ਦੇ ਪਿੱਛੇ ਦੀ ਜਿਹੜੀ ਪੂਰੀ ਕਹਾਣੀ ਆ ਉਹ ਵੀ ਤੁਹਾਨੂੰ ਦੱਸਾਂਗੇ ਵੀਡੀਓ ਦੇ ਅੰਤ ਤੱਕ। ਪਰ ਤੁਹਾਡੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਆ ਕਿ ਗਿਆਰਾਂ ਇਜਲਾਸ ਆ ਜਿਹੜੇ ਉਹ ਸੱਦੇ ਗਏ ਆ ਆਮ ਆਦਮੀ ਪਾਰਟੀ ਦੇ ਵੱਲੋਂ, ਪਰ ਪਹਿਲੇ ਇਜਲਾਸ ਦੀ ਜੇ ਆਪਾਂ ਗੱਲ ਕਰੀਏ, ਉਹ ਉਦੋਂ ਸੱਦਿਆ ਗਿਆ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਇੱਕ ਅਪ੍ਰੈਲ ਵੀਹ ਸੌ ਬਾਈ ਦੇ ਵਿੱਚ। ਪਰ ਉਸ ਦਿਨ ਪੰਜਾਬ ਸਰਕਾਰ ਨੇ ਇੱਕ ਵਿਸ਼ੇਸ਼ ਇਜਲਾਸ ਸੱਦਿਆ। ਨਵੀਂ ਨਵੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਵਿਸ਼ੇਸ਼ ਇਜਲਾਸ ਸੱਦਿਆ ਗਿਆ ਤੇ ਇਜਲਾਸ ਕੀਤਾ ਕਿਸ ਮੁੱਦੇ ਤੇ ਗਿਆ ਸੀ? ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ। ਉਹ ਇਜਲਾਸ ਦੇ ਵਿੱਚ ਜਿਹੜਾ ਸੈਂਟਰ ਵਾਲੇ ਪੇ ਸਕੇਲ ਲਾਗੂ ਕੀਤੇ ਗਏ ਸੀ, ਸਰਵਿਸ ਰੂਲ ਲਾਗੂ ਕੀਤੇ ਗਏ ਸੀ ਸੈਂਟਰ ਵੱਲੋਂ, ਚੰਡੀਗੜ੍ਹ 'ਚ ਉਹਦਾ ਵਿਰੋਧ ਸੀ। ਪਰ ਉਸ ਵਿਰੋਧ ਜਾਂ ਉਸ ਵਿਰੋਧ ਦੇ ਆਧਾਰ ਤੇ ਕੀਤੇ ਗਏ ਇਜਲਾਸ ਦੇ ਵਿੱਚ ਮਤਾ ਵੀ ਪਾਇਆ ਸੀ ਪੰਜਾਬ ਸਰਕਾਰ ਨੇ, ਸਾਰਾ ਕੁਝ ਹੋਇਆ। ਹੁਣ ਉਹ ਦੱਸੋ ਕਿ ਉਸ ਦੇ ਵਿੱਚ ਹੁਣ ਤੱਕ ਬਣਿਆ ਕੀ? ਕੀ ਸਰਵਿਸ ਰੂਲ ਲਾਗੂ ਨਹੀਂ ਹੋਏ ਚੰਡੀਗੜ੍ਹ ਦੇ ਵਿੱਚ? ਅਸੀਂ ਕੀ ਹਾਸਲ ਕਰ ਲਿਆ ਸਿਵਾਏ ਦੋ ਤਿੰਨ ਦਿਨ ਦੀਆਂ ਖਬਰਾਂ ਦੇ, ਇੱਕ ਦੂਜੇ ਨੂੰ ਭੰਡਣ ਦੇ? ਕੇਂਦਰ ਸਰਕਾਰ ਤੇ ਇਲਜ਼ਾਮ ਲੱਗੇ, ਪੰਜਾਬ ਸਰਕਾਰ ਨੇ ਭੰਡੀ ਕੀਤੀ, ਪਰ ਹਾਸਲ ਕੀ ਹੋਇਆ? ਪੰਜਾਬੀਆਂ ਨੇ ਕੀ ਹਾਸਲ ਕੀਤਾ? ਖਰਚ ਹੀ ਕੀਤਾ ਗਿਆ ਵਿਸ਼ੇਸ਼ ਇਜਲਾਸ ਬੁਲਾ ਕੇ, ਹਾਸਲ ਕੀ ਹੋਇਆ ਉਹ ਤੁਸੀਂ ਆਪ ਸਮਝਦਾਰ ਹੋ। ਫਿਰ ਇਸ ਤੋਂ ਅਗਲਾ ਇਜਲਾਸ ਹੈ ਜਿਹੜਾ ਫਿਰ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਤੇ ਉਸ ਦੇ ਵਿੱਚ ਕੀ ਕੁਝ ਪੰਜਾਬ ਸਰਕਾਰ ਨੂੰ ਮਿਲਿਆ ਉਹ ਵੀ ਤੁਹਾਡੇ ਸਾਹਮਣੇ ਆ। ਅਗਲਾ ਜਿਹੜਾ ਇਜਲਾਸ ਕੀਤਾ ਗਿਆ ਸੀ ਉਹ ਕੀਤਾ ਗਿਆ ਸੀ ਜਦੋਂ ਕੇਂਦਰ ਨੇ ਅਗਨੀਵੀਰ ਸਕੀਮ ਜਿਹੜੀ ਯੋਜਨਾ ਆ ਉਹ ਲਾਗੂ ਕੀਤੀ ਸੀ ਲਾਗੂ ਕੀਤੀ ਸੀ ਪੂਰੇ ਭਾਰਤ ਦੇ ਵਿੱਚ, ਤੇ ਪੰਜਾਬ ਸਰਕਾਰ ਨੇ ਉਸ ਦੇ ਉੱਤੇ ਵੀ ਇੱਕ ਵਿਸ਼ੇਸ਼ ਇਜਲਾਸ ਕੀਤਾ। ਇਜਲਾਸ ਹੋਣ ਤੋਂ ਬਾਅਦ ਸਵਾਲ ਫਿਰ ਉਹੀ ਕਿ ਅਗਨੀਵੀਰ ਪੰਜਾਬ ਦੇ ਵਿੱਚੋਂ ਭਰਤੀ ਨਹੀਂ ਹੋ ਰਹੇ, ਕੀ ਉਹ ਭਰਤੀਆਂ ਰੁਕ ਗਈਆਂ? ਕੀ ਉਸ ਸਕੀਮ ਦੇ ਨਾਲ ਜਿਹੜੀ ਕਿ ਲਾਗੂ ਕਰਤੀ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨੇ ਇਜਲਾਸ ਵੀ ਕੀਤਾ, ਪਰ ਉਸ ਇਜਲਾਸ ਤੋਂ ਬਾਅਦ ਕੀ ਪੰਜਾਬ ਨੇ ਖੱਟਿਆ? ਕੀ ਪੰਜਾਬ ਦੇ ਵਿੱਚ ਰੂਲ ਲਾਗੂ ਨਹੀਂ ਹੋਇਆ? ਕੀ ਅੱਜ ਵੀ ਪੰਜਾਬ ਦੇ ਨੌਜਵਾਨ ਅਗਨੀਵੀਰ ਦੇ ਵਿੱਚ ਚਾਰ ਸਾਲਾਂ ਦੇ ਲਈ ਫੌਜ ਦੇ ਵਿੱਚ ਭਰਤੀ ਨਹੀਂ ਹੁੰਦੇ? ਹੋ ਰਹੇ। ਪਰ ਅੱਗੇ ਗੱਲ ਕਰਦੇ ਹਾਂ ਤੀਜਾ ਵਿਸ਼ੇਸ਼ ਇਜਲਾਸ, ਜਦੋਂ ਆਰਡੀਐਫ ਦਾ ਪੈਸਾ ਰੁਕਿਆ, ਉਦੋਂ ਇੱਕ ਜੂਨ ਵੀਹ ਸੌ ਤੇਈ ਦੇ ਵਿੱਚ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਉਹਦੇ ਵਿੱਚ ਬਹੁਤ ਕੁਝ ਹੋਇਆ, ਇਲਜ਼ਾਮ ਲੱਗੇ ਕਿ ਆਰਡੀਐਫ ਦਾ ਪੈਸਾ ਖਾ ਗਈ ਕੇਂਦਰ ਸਰਕਾਰ, ਪਿੰਡਾਂ ਦੇ ਵਿੱਚ ਕੰਮ ਕਿਵੇਂ ਹੋਣਗੇ, ਕੇਂਦਰ ਧੱਕਾ ਕਰ ਰਹੀ ਹੈ। ਗੜਬੜੀਆਂ ਤੇ ਇੱਥੇ ਹੋਈਆਂ ਸੀ, ਆਰਡੀਐਫ ਦੇ ਵਿੱਚ ਗੜਬੜੀਆਂ ਹੋਈਆਂ, ਫਿਰ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਗਿਆ। ਪੰਜਾਬ ਸਰਕਾਰ ਨੇ ਦੋ ਤਿੰਨ ਦੇ ਲਈ ਬਹੁਤ ਵਾਹਵਾ ਖੱਟੀ ਕਿ ਪੰਜਾਬ ਸਰਕਾਰ ਦੀ ਆਪਣੇ ਹੱਕ ਲੈਣਾ ਜਾਣਦੀ ਆ, ਅਗਲੀਆਂ ਤਰੀਕਾਂ ਪਈਆਂ, ਵੱਡੇ ਵਕੀਲ ਹਾਇਰ ਕੀਤੇ, ਸਾਰਾ ਕੁਝ ਹੋਇਆ, ਪਰ ਉਹਦੇ ਵਿੱਚੋਂ ਪੰਜਾਬ ਨੂੰ ਕੀ ਮਿਲਿਆ? ਸੁਪਰੀਮ ਕੋਰਟ 'ਚ ਅਗਲੀ ਸੁਣਵਾਈ ਹੋਈ ਜਾਂ ਪਿਛਲੇ ਦਰਵਾਜ਼ੇ ਥਾਈਂ ਪੰਜਾਬ ਸਰਕਾਰ ਨੇ ਕੇਸ ਵਾਪਸ ਲੈ ਲਿਆ ਜਦੋਂ ਆਪਣੀਆਂ ਗਲਤੀਆਂ ਸਾਹਮਣੇ ਆਈਆਂ? ਪਤਾ ਕਰੋ, ਸਰਕਾਰ ਤੋਂ ਪੁੱਛਣਾ ਸਾਡਾ ਹੱਕ ਆ ਕਿ ਉਸ ਸੁਪਰੀਮ ਕੋਰਟ ਵਾਲੇ ਕੇਸ ਦੇ ਵਿੱਚ ਆਰਡੀਐਫ ਨੂੰ ਲੈ ਕੇ ਕੀ ਕੁਝ ਕੀਤਾ ਗਿਆ, ਉਹਦੇ ਬਾਰੇ ਵਿੱਚ ਕੀ ਕੁਝ ਨਵੀਆਂ ਅਪਡੇਟਸ ਨੇ। ਹੁਣ ਗੱਲ ਕਰਦੇ ਹਾਂ ਚੌਥੇ ਵਿਸ਼ੇਸ਼ ਇਜਲਾਸ ਦੀ। ਪੰਜਾਬ ਸਰਕਾਰ ਵਿਸ਼ੇਸ਼ ਇਜਲਾਸ ਬਣਾਉਣ ਦੇ ਵਿੱਚ ਐਕਸਪਰਟ ਹੈ, ਪਰ ਹੁਣ ਅਗਲੇ ਦੀ ਗੱਲ ਕਰ ਲੈਂਦੇ ਹਾਂ। ਅਗਲੇ ਦੇ ਵਿੱਚ ਕੀ ਹੁੰਦਾ ਆ ਕਿ ਫਿਰ ਉਹੀ ਕੁਝ ਜੋ ਪਹਿਲਾਂ ਦੇ ਵਿੱਚ ਹੁੰਦਾ ਆ, ਵਿਸ਼ੇਸ਼ ਇਜਲਾਸ ਸੱਦਿਆ ਜਾਂਦਾ ਆ ਪਰ ਨਿਕਲਦਾ ਉਸਦੇ ਵਿੱਚੋਂ ਕੁਝ ਨਹੀਂ ਆ, ਚਾਹੇ ਉਹ ਆਰਡੀਐਫ ਦੇ ਪੈਸੇ ਨੂੰ ਲੈ ਕੇ ਰਹਿ ਰਿਹਾ ਹੋਵੇ। ਤੇ ਫਿਰ ਹੁਣ ਅੱਗੇ ਗੱਲ ਕਰਦੇ ਹਾਂ ਚੌਥੇ ਵਿਸ਼ੇਸ਼ ਇਜਲਾਸ ਦੀ, ਜਿਹਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਸਰਕਾਰ ਨੇ ਕੇਂਦਰ ਦੀ ਬੀਜੇਪੀ ਦੇ ਉੱਤੇ ਇਹ ਇਲਜ਼ਾਮ ਲਗਾਇਆ ਸੀ ਕਿ ਜੀ ਧੱਕਾ ਕੀਤਾ ਜਾ ਰਿਹਾ ਬੀਜੇਪੀ ਦੇ ਵੱਲੋਂ, ਆਪਰੇਸ਼ਨ ਲੋਟਸ ਚਲਾ ਰਹੇ ਨੇ ਪੰਜਾਬ ਦੇ ਵਿੱਚ, ਤਾਂ ਜੋ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਪੱਟ ਕੇ ਉਹਨਾਂ ਦੇ ਉੱਤੇ ਨੀਤੀਆਂ ਅਪਣਾ ਕੇ ਉਹਨਾਂ ਨੂੰ ਦੂਜੀਆਂ ਪਾਰਟੀਆਂ ਦੇ ਵਿੱਚ, ਜੇ ਬੀਜੇਪੀ ਤੇ ਇਲਜ਼ਾਮ ਲੱਗਦੇ ਆ ਤੇ ਬੀਜੇਪੀ ਪਾਰਟੀ ਦੇ ਵਿੱਚ ਹੀ ਲਿਜਾਣ ਦੀਆਂ ਗੱਲਾਂ ਜਿਹੜੀਆਂ ਉਸ ਸਮੇਂ ਹੁੰਦੀਆਂ ਹੋਣਗੀਆਂ। ਪਰ ਉਸ ਦੇ ਵਿੱਚ ਕੀ ਹੋਇਆ? ਕੁਝ ਨਵੀਂ ਅਪਡੇਟ ਨਿਕਲੀ ਨਹੀਂ ਨਿਕਲੀ? ਹਾਲਾਂਕਿ ਆਮ ਆਦਮੀ ਪਾਰਟੀ ਦੇ ਇੱਕ ਦੋ ਐਮਐਲਏ ਇਹੋ ਜਿਹੇ ਨੇ ਜਿਹੜੇ ਹਜੇ ਵੀ ਬੀਜੇਪੀ ਦੇ ਵਿੱਚ ਨੇ, ਉਹਨਾਂ ਦੀਆਂ ਸੀਟਾਂ ਨੂੰ ਲੈ ਕੇ ਹਜੇ ਤੱਕ ਤਾਂ ਕੁਝ ਅਨਾਉਂਸਮੈਂਟ ਨਹੀਂ ਅਨਾਉਂਸਮੈਂਟ ਨਹੀਂ ਕੀਤੀ ਗਈ, ਉਹ ਸੀਟ ਖਾਲੀ ਨਹੀਂ ਕੀਤੀ ਗਈ। ਆਮ ਆਦਮੀ ਪਾਰਟੀ ਦਾ ਐਮਐਲਏ ਤੇ ਕੰਮ ਜਾ ਕੇ ਕਰਦਾ ਹੋਵੇ, ਆਪਣੇ ਵੱਲੋਂ ਜਿਹੜੀ ਪੋਸਟ ਆ ਉਹਨੇ ਕਿਹਾ ਹੋਵੇ ਕਿ ਜੇ ਦੇਖੋ ਜੀ ਮੈਂ ਤੇ ਬੀਜੇਪੀ 'ਚ ਚਲਿਆ ਗਿਆ, ਉਹਨਾਂ ਦੀ ਐਫ ਆਈ ਆਰ ਹੋਈਆਂ, ਉਹਨਾਂ ਦੇ ਵਿੱਚ ਕੀ ਕੁਝ ਨਿਕਲਿਆ? ਹਾਲਾਂਕਿ ਆਮ ਆਦਮੀ ਪਾਰਟੀ ਦੇ ਇੱਕ ਦੋ ਐਮਐਲਏ ਤਾਂ ਬਾਹਰਲੇ ਮੁਲਕ ਜਿਵੇਂ ਆਸਟ੍ਰੇਲੀਆ ਦੇ ਵਿੱਚ ਵੀ ਨੇ, ਹਰਮੀਤ ਪਠਾਨ ਮਾਜਰਾ ਦੀ ਜੇ ਗੱਲ ਕਰ ਲਈਏ, ਉਹਨਾਂ ਦੇ ਵਿੱਚ ਕੀ ਕੁਝ ਨਿਕਲਿਆ? ਇਹਨਾਂ ਦੇ ਵਿੱਚ ਜਿਹੜੀਆਂ ਐਫ ਆਈ ਆਰ ਕੀਤੀਆਂ ਗਈਆਂ ਐਮਐਲਏ ਦੇ ਉੱਤੇ, ਉਹਨਾਂ ਤੋਂ ਕੀ ਕੁਝ ਮਿਲਿਆ? ਆਪਰੇਟ ਆਪਰੇਸ਼ਨ ਲੋਟਸ ਦੇ ਨਾਂ ਤੇ ਵੀ ਇਹਨਾਂ ਨੇ ਇੱਕ ਵਿਸ਼ੇਸ਼ ਇਜਲਾਸ ਕੀਤਾ, ਪਰ ਉਹਦੇ ਵਿੱਚ ਵੀ ਉਹੀ ਗੱਲ ਕਿ ਨਿਕਲਿਆ ਕੁਝ ਨਹੀਂ। ਹੁਣ ਪੰਜਵੇਂ ਇਜਲਾਸ ਦੀ ਗੱਲ ਕਰਦੇ ਹਾਂ, ਕਾਫੀ ਇੰਟਰਸਟਿੰਗ ਆ। ਇੱਕ ਬਿੱਲ ਲੈ ਕੇ ਆਉਂਦੀ ਆ ਜਿਹਦੇ ਵਿੱਚ ਤਿੰਨ ਜਿਹੜੇ ਬਿੱਲ ਲੈ ਕੇ ਆਉਂਦੀ ਆ, ਮਾਫ ਕਰਨਾ, ਤਿੰਨ ਬਿੱਲ ਦੀ ਗੱਲ ਹੁੰਦੀ ਹੈ ਇਸ ਵਿਸ਼ੇਸ਼ ਇਜਲਾਸ ਦੇ ਵਿੱਚ। ਪਹਿਲਾ ਬਿੱਲ ਇਹ ਸੀ, ਪਹਿਲੀ ਗੱਲ ਤੇ ਬਹੁਤ ਉਸ ਚੀਜ਼ ਨੂੰ ਲੈ ਕੇ ਰੌਲਾ ਪੈਂਦਾ ਆ, ਉਦੋਂ ਜਿਹੜੇ ਗਵਰਨਰ ਸੀ ਪੁਰੋਹਿਤ ਸਾਹਿਬ, ਉਹਨਾਂ ਦੇ ਕੋਲੇ ਗੱਲ ਪਹੁੰਚਦੀ ਆ, ਉਹ ਪ੍ਰਵਾਨਗੀ ਦਿੰਦੇ ਆ। ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਵੀ ਜਾਣਾ ਪੈਂਦਾ ਪੰਜਾਬ ਸਰਕਾਰ ਨੂੰ ਵਿਸ਼ੇਸ਼ ਇਜਲਾਸ ਦੇ ਲਈ। ਚਲੋ ਗਵਰਨਰ ਸਾਹਿਬ ਤੋਂ ਪ੍ਰਵਾਨਗੀ ਮਿਲ ਜਾਂਦੀ ਹੈ ਤੇ ਉਸ ਦੇ ਵਿੱਚ ਇਜਲਾਸ ਕੀਤਾ ਜਾਂਦਾ ਹੈ ਉਸੇ ਤਹਿਤ, ਤੇ ਫਿਰ ਤਿੰਨ ਬਿੱਲ ਪਾਸ ਕੀਤੇ ਜਾਂਦੇ ਆ। ਪਹਿਲਾ ਬਿੱਲ ਇਹ ਸੀ ਕਿ ਐਸਜੀਪੀਸੀ ਦੇ ਵੱਲੋਂ ਜਿਹੜਾ ਕਾਨੂੰਨ ਐਕਟ ਆ ਉਹਨੂੰ ਚੇਂਜ ਕੀਤਾ ਜਾਵੇ, ਗੁਰਬਾਣੀ ਦੇ ਲਾਈਵ ਪ੍ਰਸਾਰਣ ਨੂੰ ਲੈ ਕੇ ਕੀਤਾ ਗਿਆ ਸੀ। ਪਰ ਸਵਾਲ ਫਿਰ ਉਹੀ ਕਿ ਉਸ ਦੇ ਵਿੱਚ ਕੀ ਹੋਇਆ, ਕਿ ਉਹ ਪ੍ਰਸਾਰਣ ਰੁਕ ਗਿਆ? ਜਿਸ ਟੀਵੀ ਚੈਨਲਾਂ ਦੇ ਵੱਲੋਂ ਜਿਹੜੇ ਪ੍ਰਸਾਰਣ ਪਹਿਲਾਂ ਕੀਤੇ ਜਾ ਰਹੇ ਸੀ, ਜਿਨ੍ਹਾਂ ਦੇ ਅੰਡਰੋਂ ਕੰਮ ਕਰਦੇ ਸੀ, ਕੀ ਉਹ ਕਾਨੂੰਨਾਂ ਦੇ ਵਿੱਚ ਕੋਈ ਬਦਲਾਅ ਹੋਇਆ? ਨਹੀਂ ਹੋਇਆ। ਉਸ ਤੋਂ ਬਾਅਦ ਇਸੇ ਦੇ ਵਿੱਚ ਹੀ ਇੱਕ ਹੋਰ ਜਿਹੜਾ ਬਿੱਲ ਸੀ ਉਹ ਯੂਨੀਵਰਸਿਟੀਆਂ ਦੇ ਮਾਮਲੇ ਨੂੰ ਲੈ ਕੇ ਸੀ ਕਿ ਵਾਈਸ ਚਾਂਸਲਰ ਤੇ ਚਲੋ ਅਸੀਂ ਬਣਾ ਲੈਂਦੇ ਹਾਂ, ਚਾਂਸਲਰ ਕੌਣ ਹੈ ਜਿਹੜਾ ਉਹ ਗਵਰਨਰ ਤੈਅ ਕਰਦਾ ਜਾਂ ਜਾਂ ਗਵਰਨਰ ਖੁਦ ਹੁੰਦਾ ਜਾਂ ਉਹਦੇ ਵਿੱਚ ਚੇਂਜ ਕੀਤੇ, ਉਹਨਾਂ ਦੇ ਵਿੱਚ ਜੇ ਕੋਈ ਚੇਂਜ ਹੋਇਆ ਤੇ ਉਹ ਤੁਹਾਡੇ ਸਾਹਮਣੇ ਹੀ ਆ। ਫਿਰ ਅਗਲਾ ਪੁਲਿਸ ਰੂਲ ਨੂੰ ਲੈ ਕੇ ਕੀਤਾ ਗਿਆ ਸੀ ਕਿ ਯੂਪੀਐਸਸੀ ਦਾ ਇੱਕ ਪੈਨਲ ਜਾਂਦਾ ਆ, ਉਹਦੇ ਵਿੱਚ ਕੁਝ ਬਦਲਾਅ ਕੀਤੇ ਜਾਣੇ ਚਾਹੀਦੇ ਆ, ਪਰ ਉਸ ਦੇ ਵਿੱਚ ਵੀ ਇਦਾਂ ਹੀ ਲੱਗ ਰਿਹਾ ਕਿ ਹਾਲੇ ਤੱਕ ਕੋਈ ਬਦਲਾਅ ਉਹਦੇ ਵਿੱਚ ਨਜ਼ਰ ਨਹੀਂ ਆਇਆ, ਜਿਵੇਂ ਉਹ ਪਹਿਲਾਂ ਚੱਲਦਾ ਸੀ ਉਵੇਂ ਹੀ ਹੈ। ਫਿਰ ਸਰਕਾਰ ਦੇ ਵੱਲੋਂ ਕਿਉਂ ਇਹ ਸਾਰਾ ਕੁਝ ਖਰਚਾ ਕਰਕੇ ਵੱਡੇ ਵੱਡੇ ਇਜਲਾਸ ਬੁਲਾਏ ਜਾਂਦੇ ਆ ਤੇ ਬੈਕ ਟੂ ਬੈਕ ਕੀਤੇ ਜਾਂਦੇ ਆ? ਹੁਣ ਜੇ ਅਗਲੇ ਦੀ ਗੱਲ ਕਰ ਲਈਏ ਤੇ ਫਿਰ ਉਹ ਜਿਹੜਾ ਮਾਮਲਾ ਆ ਉਹ ਜੁੜਿਆ ਹੋਇਆ ਜਿਹੜਾ ਪਿਛਲੇ ਦਿਨੀ ਕਾਫੀ ਚਰਚਾ ਦੇ ਵਿੱਚ ਰਿਹਾ ਸੀ ਕਿ ਪੰਜਾਬ ਦੇ ਵਿੱਚ ਜੀ ਸੀਆਰਪੀਐਫ ਬੀਐਸਐਫ ਲਗਾਈ ਜਾ ਰਹੀ ਹੈ, ਅਸੀਂ ਉਸ ਦਾ ਕੋਈ ਵੀ ਖਰਚਾ ਨਹੀਂ ਦਿਆਂਗੇ, ਅਸੀਂ ਪੈਸਾ ਨਹੀਂ ਦਿਆਂਗੇ। ਫਿਰ ਬੀਬੀਐਮਬੀ ਦੇ ਮੁੱਦੇ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਗੱਲਬਾਤ ਹੋਈ ਕਿ ਉਸ ਦੇ ਵਿੱਚ ਵੀ ਜਿਹੜਾ ਬੀਐਸਐਫ ਬਾਰਡਰਾਂ ਤੇ ਲਗਾ ਦਿੱਤੀ ਗਈ, ਪੰਜਾਬ ਸਰਕਾਰ ਉਸ ਦਾ ਖਰਚਾ ਨਹੀਂ ਦੇਵੇਗੀ, ਪਰ ਪੰਜਾਬ ਸਰਕਾਰ ਹਲੇ ਵੀ ਉਹ ਖਰਚਾ ਖਰਚਾ ਦੇ ਰਹੀ ਹੈ। ਬੀਐਸਐਫ ਤੇ ਸੀਆਰਪੀਐਫ ਨੂੰ ਜਿਹੜਾ ਖਰਚਾ ਆ ਅਜੇ ਵੀ ਜੇਕਰ ਉਹ ਪੰਜਾਬ ਦੇ ਵਿੱਚ ਤੈਨਾਤ ਨੇ ਤਾਂ ਕੇਂਦਰ ਨੂੰ ਜਾ ਰਿਹਾ ਆ। ਹਾਲਾਂਕਿ ਵਿਸ਼ੇਸ਼ ਇਜਲਾਸ ਕੀਤਾ ਗਿਆ, ਪਰ ਨਿਕਲਿਆ ਕੀ, ਖੱਟਿਆ ਕੀ ਪੰਜਾਬ ਨੇ, ਪੰਜਾਬੀਆਂ ਨੂੰ ਕੀ ਕੁਝ ਮਿਲਿਆ, ਸਾਰਾ ਤੁਹਾਡੇ ਸਾਹਮਣੇ ਹੀ ਆ। ਹੁਣ ਅਗਲਾ ਜਿਹੜਾ ਬੇਅਦਬੀ ਦੇ ਮਾਮਲੇ ਤੇ ਸੱਦਿਆ ਗਿਆ ਸੀ ਵਿਸ਼ੇਸ਼ ਇਜਲਾਸ, ਉਹ ਇੱਕ ਨੈਰੇਟਿਵ ਜ਼ਰੂਰ ਸੈੱਟ ਕਰ ਦਿੱਤਾ ਸੀ ਕਿ ਪੰਜਾਬ ਸਰਕਾਰ ਬੇਅਦਬੀਆਂ ਕਰਨ ਵਾਲਿਆਂ ਨੂੰ ਕਦੇ ਵੀ ਬਖਸ਼ੇਗੀ ਨਹੀਂ, ਉਹਦੀਆਂ ਕਮੇਟੀਆਂ ਬਣਦੀਆਂ ਜਾਂ ਕਮੇਟੀਆਂ ਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਕਿੱਥੇ ਗਈਆਂ ਹੁਣ ਤੱਕ ਦੀਆਂ, ਜਿਹੜੀਆਂ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸੀ, ਤਾਂ ਜਿਹੜਾ ਕੁਝ ਉਸ ਕਾਨੂੰਨਾਂ ਨੂੰ ਲੈ ਕੇ ਕੀਤਾ ਗਿਆ ਸੀ, ਵੱਡੇ ਵੱਡੇ ਜਿਹੜੇ ਕਹਿ ਦਿੱਤੇ ਕਿ ਕਮੇਟੀਆਂ ਦੀ ਸਰੂਪਾਂ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹਨਾਂ ਦੀਆਂ ਜੇਕਰ ਬੇਅਦਬੀਆਂ ਹੋਈਆਂ ਨੇ ਤਾਂ ਉਹਨਾਂ ਮਾਮਲਿਆਂ ਦੇ ਵਿੱਚ ਪੂਰੀ ਕਾਰਵਾਈ ਕੀਤੀ ਜਾਏਗੀ, ਪਰ ਉਸ ਦੇ ਵਿੱਚ ਵੀ ਕੁਝ ਨਹੀਂ ਹੋ ਰਿਹਾ, ਸਾਰਾ ਕੁਝ ਉਵੇਂ ਦਾ ਉਵੇਂ ਹੀ ਚੱਲਦਾ ਪਿਆ। ਕਮੇਟੀਆਂ ਬਣਦੀਆਂ ਜਾਂ ਸਿੱਟ ਬਣਦੀ ਆ, ਪਰ ਨਿਕਲਿਆ ਕੁਝ ਨਹੀਂ ਹਾਲੇ ਤੱਕ। ਫਿਰ ਪਿਛਲੇ ਦਿਨੀ ਹੜ੍ਹ ਜਦੋਂ ਪੰਜਾਬ ਦੇ ਵਿੱਚ ਆਏ, ਉਸ ਸਮੇਂ ਪੈਸੇ ਨੂੰ ਲੈ ਕੇ ਉਹ ਵੀਹ ਹਜ਼ਾਰ ਕਰੋੜ ਰੁਪਏ ਨੂੰ ਲੈ ਕੇ ਸੈਸ਼ਨ ਸੱਦਿਆ ਗਿਆ। ਬਹੁਤ ਕੁਝ ਉਦੋਂ ਵੀ ਹੋਇਆ ਕਿ ਜੀ ਕੇਂਦਰ ਦੀ ਸਰਕਾਰ ਪੰਜਾਬ ਦੇ ਵਿੱਚ ਜੋ ਖਰਾਬੇ ਹੋਏ ਨੇ, ਜੋ ਨੁਕਸਾਨ ਹੋਏ ਨੇ, ਉਸ ਦਾ ਪੈਸਾ ਨਹੀਂ ਦੇ ਰਹੇ, ਪਰ ਪੰਜਾਬ ਸਰਕਾਰ ਦੇ ਉੱਤੇ ਉਲਟਾ ਇਲਜ਼ਾਮ ਲੱਗੇ। ਕੇਂਦਰ ਸਰਕਾਰ ਕਹਿ ਰਹੀ ਹੈ ਕਿ ਤੁਹਾਡੇ ਕੋਲੋਂ ਪੈਸਾ ਆਲਰੇਡੀ ਦਿੱਤਾ ਹੋਇਆ ਆ, ਤੁਸੀਂ ਉਸ ਪੈਸੇ ਦੀ ਵਰਤੋਂ ਕਿੱਥੇ ਕੀਤੀ ਹੈ, ਸਾਨੂੰ ਪਹਿਲਾਂ ਉਹ ਹਿਸਾਬ ਦਿਵੋ। ਉਹੀ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਜੇਕਰ ਤੁਹਾਡੀ ਇੱਕ ਮੁਰਗੀ ਵੀ ਮਰੀ ਹੈ, ਅਸੀਂ ਉਹਦਾ ਵੀ ਤੁਹਾਨੂੰ ਮੁਆਵਜ਼ਾ ਦੇਵਾਂਗੇ। ਪਰ ਪੰਜਾਬੀਓ, ਸਵਾਲ ਤੁਹਾਡੇ ਲਈ ਹੈ, ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਕੀ ਤੁਹਾਨੂੰ ਉਹਨਾਂ ਖਰਾਬਿਆਂ ਦਾ ਪੈਸਾ, ਉਸ ਨੁਕਸਾਨ ਦਾ, ਤੁਹਾਡੀਆਂ ਜ਼ਮੀਨਾਂ ਦਾ ਜਿਹੜਾ ਨੁਕਸਾਨ ਹੋਇਆ ਆ, ਉਸ ਦਾ ਪੈਸਾ ਮਿਲਿਆ ਆ? ਮੁਰਗਿਆਂ ਦੀ ਤੇ ਛੱਡੋ, ਤੁਹਾਡੇ ਮਕਾਨ ਦੀਆਂ ਛੱਤਾਂ ਪੈ ਗਈਆਂ, ਪੰਜਾਬ ਸਰਕਾਰ ਨੇ ਤੁਹਾਨੂੰ ਰਾਸ਼ਨ ਕਿੰਨਾ ਕੁ ਵੰਡਿਆ? ਹੈਲੀਕਾਪਟਰਾਂ ਦੇ ਵਿੱਚ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਰਾਸ਼ਨ ਪਹੁੰਚਾਇਆ, ਪਰ ਲੋਕਾਂ ਦੇ ਵੱਲੋਂ ਬਹੁਤ ਸਾਰੀਆਂ ਵੀਡੀਓਜ਼ ਕੀਤੀਆਂ ਗਈਆਂ ਸੀ ਕਿ ਰਾਸ਼ਨ ਦੇ ਵਿੱਚ ਸਾਨੂੰ ਕੀ ਮਿਲਿਆ। ਸੋ ਬਹੁਤ ਕੁਝ ਹੋਇਆ। ਤੇ ਇੱਕ ਪਿੱਛੇ ਜਿਹੇ ਇਜਲਾਸ ਹੁੰਦਾ ਜਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਮੌਕੇ ਦੇ ਉੱਤੇ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਕੁਝ ਕੀਤਾ ਗਿਆ। ਹਾਲਾਂਕਿ ਸੈਸ਼ਨ ਸੀ ਧਾਰਮਿਕ ਮੁੱਦੇ ਨੂੰ ਲੈ ਕੇ ਕੀਤਾ ਗਿਆ ਸੀ ਕਿ ਪਵਿੱਤਰ ਸ਼ਹਿਰ ਅਨਾਉਂਸ ਕਰ ਦਿੱਤੇ, ਤਿੰਨ ਤਿੰਨ ਤਖਤਾਂ ਨੂੰ ਪਵਿੱਤਰ ਬਣਾ ਦਿੱਤਾ। ਚਲੋ ਇਸ ਤੇ ਬਾਹਲੀ ਚਰਚਾ ਕਰਨੀ ਬਣਦੀ ਨਹੀਂ, ਪਰ ਫਿਰ ਵੀ ਉਹ ਇਜਲਾਸ ਦੇ ਵਿੱਚ ਪੰਜਾਬ ਨੇ ਕੀ ਕੁਝ ਖੱਟਿਆ? ਬਹੁਤ ਰਿਹਰਸਲਾਂ ਕੀਤੀਆਂ ਸਕੂਲੀ ਬੱਚਿਆਂ ਨੂੰ, ਉਹਨਾਂ ਦੇ ਵਿੱਚ ਕਿਸੇ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ੋਅ ਕੀਤਾ, ਕਿਸੇ ਨੂੰ ਹਰਪਾਲ ਸਿੰਘ ਚੀਮਾ, ਹਰ ਇੱਕ ਮਤਲਬ ਜਿਵੇਂ ਅਸੈਂਬਲੀ ਬਣਦੀ ਹੈ, ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦਿਆ ਜਾਂਦਾ, ਉਸ ਤਰ੍ਹਾਂ ਚੱਲਦਾ ਰਿਹਾ। ਪਰ ਆਖਰਕਾਰ ਫਿਰ ਉਹੀ ਕਿ ਉਸ ਦੇ ਵਿੱਚੋਂ ਵੀ ਕੀ ਮਿਲਿਆ? ਤੇ ਹੁਣ ਜਿਹੜਾ ਇਹ ਇਜਲਾਸ ਸੱਦਿਆ ਗਿਆ ਆ ਪਿਛਲੇ ਦਿਨੀ, ਉਹਦੇ ਵਿੱਚ ਵੀ ਦਸ ਹਜ਼ਾਰ ਕਰੋੜ ਰੁਪਏ ਦੇ ਘਪਲੇ ਦੀ ਗੱਲ ਹੁੰਦੀ ਆ, ਮਨਰੇਗਾ ਦੀ ਗੱਲ ਹੁੰਦੀ ਆ, ਬਹੁਤ ਕੁਝ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਆ ਕਿ ਮਜ਼ਦੂਰਾਂ ਦੀਆਂ ਮਜ਼ਦੂਰੀਆਂ ਘਟ ਜਾਣਗੀਆਂ, ਡਾਟਾ ਆ ਉਹ ਸਾਨੂੰ ਮਿਲਣਾ ਚਾਹੀਦਾ ਆ, ਸੱਠ ਚਾਲੀ ਦਾ ਅਨੁਪਾਤ ਅਸੀਂ ਨਹੀਂ ਦੇ ਸਕਦੇ, ਕੇਂਦਰ ਸਰਕਾਰ ਧੱਕਾ ਕਰ ਰਹੀ ਆ, ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਚੱਲਣਾ ਚਾਹੀਦਾ ਆ। ਬਹੁਤ ਕੁਝ ਇਹਦੇ ਵਿੱਚ ਕਿਹਾ ਗਿਆ, ਪਰ ਫਿਰ ਉਹੀ ਸਵਾਲ ਵੱਡਾ ਆ ਪੰਜਾਬੀਆਂ ਲਈ ਕਿ ਜੇਕਰ ਇਹ ਸੈਸ਼ਨ ਸਪੈਸ਼ਲ ਸੈਸ਼ਨ ਸੱਦੇ ਜਾਂਦੇ ਆ ਤੇ ਉਹਨਾਂ ਦੇ ਵਿੱਚ ਨਿਕਲਦਾ ਕੀ ਆ? ਉਹੀ ਸਰਕਾਰਾਂ ਜਦੋਂ ਵਿਰੋਧੀ ਧਿਰ ਦੇ ਵਿੱਚ ਕੰਮ ਕਰਦੀਆਂ ਸੀ, ਜਿਨ੍ਹਾਂ ਦੇ ਵਿੱਚ ਹਰਪਾਲ ਸਿੰਘ ਚੀਮਾ ਹੋਣ ਚਾਹੇ ਅਮਨ ਅਰੋੜਾ ਹੋਣ, ਉਹ ਕਹਿੰਦੇ ਹੁੰਦੇ ਸੀ ਜੀ ਲੰਮੇ ਲੰਮੇ ਸੈਸ਼ਨ ਚੱਲਣੇ ਚਾਹੀਦੇ ਆ। ਸਰਕਾਰਾਂ ਕਿਉਂ ਡਰਦੀਆਂ ਨੇ ਸੈਸ਼ਨ ਬੁਲਾਉਣ ਤੋਂ? ਜੇਕਰ ਅਸੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਅਸੀਂ ਐਮਐਲਏ ਚੁਣੇ ਹੋਏ ਆ ਲੋਕਾਂ ਦੇ, ਅਸੀਂ ਗੱਲ ਨਹੀਂ ਕਰ ਸਕਦੇ, ਸਾਨੂੰ ਸਮਾਂ ਚਾਹੀਦਾ ਆ ਉਹ ਗੱਲਾਂ ਕਰਨ ਦੇ ਲਈ ਜਿਹੜੀਆਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ। ਪਰ ਅੱਜ ਜਿਹੜੇ ਉਹ ਇਜਲਾਸ ਹਫ਼ਤੇ ਦਸ ਦਿਨ ਪੰਦਰਾਂ ਦਿਨ ਦੇ ਚੱਲਣੇ ਚਾਹੀਦੇ ਸੀ, ਇਸ ਸਰਕਾਰ ਸਿਰਫ ਤੇ ਇੱਕ ਦੋ ਦਿਨ ਦਾ ਰੱਖ ਕੇ ਕੀ ਉਸੇ ਗੱਲਾਂ ਤੋਂ ਕੰਨੀ ਨਹੀਂ ਕਤਰਾ ਰਹੀ ਜਿਹੜੀਆਂ ਇਹ ਉਸ ਸਮੇਂ ਵਿਰੋਧੀ ਧਿਰ ਦੇ ਵਿੱਚ ਹੋਣ ਵੇਲੇ ਕਰਦੀਆਂ ਸੀ? ਅੱਜ ਫਿਰ ਇਹ ਕਿਉਂ ਕੀਤਾ ਜਾ ਰਿਹਾ ਹੈ ਕਿ ਸਪੈਸ਼ਲ ਸੈਸ਼ਨ ਸੱਦੋ ਤੇ ਉਸ ਤੋਂ ਬਾਅਦ ਉਸ ਮੁੱਦੇ ਨੂੰ ਥੋੜਾ ਜਿਹਾ ਵਧਾ ਚੜਾ ਕੇ ਪੇਸ਼ ਕਰ ਦਿਓ ਤੇ ਅਗਲੇ ਤਿੰਨ ਚਾਰ ਮਹੀਨਿਆਂ ਦੇ ਲਈ ਚੁੱਪ ਕਰ ਜਾਵੋ? ਉਹੀ ਚੀਜ਼ਾਂ ਜਿਹੜੀਆਂ ਉਸ ਸਮੇਂ ਇਹ ਕਰਦੀਆਂ ਸੀ, ਹੁਣ ਦੂਜੀਆਂ ਪਾਰਟੀਆਂ ਤੇ ਕਰਨਗੇ ਹੀ ਕਰਨਗੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਬੈਠੀਆਂ ਨੇ। ਪਰ ਸਵਾਲ ਫਿਰ ਉਹੀ ਵੱਡੇ ਕਿ ਆਖਰਕਾਰ ਪੰਜਾਬ ਨੂੰ ਇਹਨਾਂ ਤੋਂ ਮਿਲਦਾ ਕੀ ਆ, ਪੰਜਾਬ ਨੇ ਇੱਥੋਂ ਕੀ ਖੱਟਿਆ? ਉਸ ਦੇ ਬਾਰੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ। ਪਰ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਹ ਵਿਸ਼ੇਸ਼ ਸੈਸ਼ਨ ਇੱਕ ਇੱਕ ਦੋ ਦੋ ਦਿਨਾਂ ਦੇ ਕਿਉਂ ਸੱਦੇ ਜਾਂਦੇ ਆ? ਕੀ ਸਰਕਾਰਾਂ ਆਪਣੇ ਕੀਤੇ ਹੋਏ ਕੰਮਾਂ ਤੋਂ ਖਹਿੜਾ ਛੁਡਾਉਣ ਦੇ ਲਈ, ਜਾਂ ਜਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਜਾਣੇ ਚਾਹੀਦੇ ਸੀ ਉਹ ਨਹੀਂ ਕੀਤੇ ਗਏ, ਲੋਕ ਉਸ ਚੀਜ਼ ਨੂੰ ਸਾਹਮਣੇ ਨਾ ਲੈ ਕੇ ਆਉਣ ਤੇ ਉਸ ਚੀਜ਼ ਤੋਂ ਕੰਨੀ ਕਤਰਾਉਣ ਦੇ ਲਈ ਇਹ ਸੈਸ਼ਨ ਕਰ ਰਹੇ ਨੇ? ਜਿਹੜੇ ਸੈਸ਼ਨ ਲੰਮੇ ਚੱਲਣੇ ਚਾਹੀਦੇ ਸੀ ਹੁਣ ਘੱਟ ਕਿਉਂ ਰਹੇ ਨੇ?
ਇਸ ਦੇ ਬਾਰੇ ਵਿੱਚ ਤੁਸੀਂ ਆਪਣੇ ਕਮੈਂਟ ਆ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਪਰ ਸਵਾਲ ਫਿਰ ਉਹੀ ਵੱਡਾ ਕਿ ਆਖਰ ਦੇ ਵਿੱਚ ਪੰਜਾਬ ਨੂੰ ਇਹਨਾਂ ਵਿਸ਼ੇਸ਼ ਇਜਲਾਸਾਂ ਤੋਂ ਸਿਰਫ ਤੇ ਸਿਰਫ ਦੋ ਚਾਰ ਦਿਨ ਦੀਆਂ ਖਬਰਾਂ ਤੋਂ ਬਾਅਦ ਕੀ ਕੁਝ ਮਿਲਿਆ, ਉਹ ਤੁਸੀਂ ਆਪ ਸਮਝਦਾਰ ਹੋ। ਫਿਰ ਸਪੈਸ਼ਲ ਸੈਸ਼ਨਾਂ ਦੀ ਲੋੜ ਹੀ ਕਿਉਂ ਹੈ ਪੰਜਾਬ ਨੂੰ, ਜਦੋਂ ਸਾਡੇ ਕੋਲ ਬਹੁਤ ਸਮਾਂ ਪਿਆ ਆ, ਅਸੀਂ ਬਹੁਤ ਲੰਮੇ ਚੌੜੇ ਸੈਸ਼ਨ ਸੱਦ ਸਕਦੇ ਹਾਂ। ਹੁਣ ਅਗਲਾ ਸੈਸ਼ਨ ਪੰਜਾਬ ਸਰਕਾਰ ਜਿੱਥੋਂ ਤੱਕ ਸਾਨੂੰ ਲੱਗਦਾ ਆ ਕਿ ਉਹ ਬਜਟ ਸੈਸ਼ਨ ਹੀ ਲੈ ਕੇ ਆਵੇਗੀ, ਤੇ ਫਿਰ ਬਜਟ ਸੈਸ਼ਨ ਹਾਲਾਂਕਿ ਲੰਮਾ ਚੱਲਦਾ ਆ, ਦਸ ਪੰਦਰਾਂ ਦਿਨ ਚੱਲਦਾ ਆ, ਉਸ ਦੇ ਵਿੱਚ ਬਹੁਤ ਸਾਰੀਆਂ ਅਨਾਉਂਸਮੈਂਟਸ ਹੁੰਦੀਆਂ ਨੇ, ਤੇ ਫਿਰ ਇਹ ਇੱਕ ਇੱਕ ਦੋ ਦੋ ਦਿਨਾਂ ਦੇ ਸਪੈਸ਼ਲ ਇਜਲਾਸ, ਉਹਨਾਂ ਤੇ ਇੰਨਾ ਵੱਡਾ ਖਰਚਾ, ਤੇ ਆਖਰਕਾਰ ਪੰਜਾਬ ਨੂੰ ਮਿਲਿਆ ਕੀ? ਬਹੁਤ ਵੱਡਾ ਸਵਾਲ। ਇਹਦੇ ਬਾਬਤ ਤੁਸੀਂ ਆਪਣੇ ਕਮੈਂਟ ਕਰ ਸਕਦੇ ਹੋ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।